ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜੱਜ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ,
ਇਹ ਦੱਸ ਦਿਓ ਗਾਈਆਂ ਤੇ ਹੋਰ ਵੀ ਹੈਗੀਆਂ।
ਜਿਨ੍ਹਾਂ ਦੇ ਵਿੱਚੋਂ ਇੱਕੋ ਗੱਭਣ ਆ ਤੇ ਬਾਕੀ ਸਾਰੀਆਂ ਸੂਈਆਂ ਵਾ। ਗਾਵਾਂ ਹੋਰ ਵੀ ਹੈਗੀਆਂ ਵੀਰ ਜੀ ਉਹਨਾਂ ਕੋਲ, ਪਾਉਣੀਆਂ ਅੱਜ ਚਾਰ ਹੀ ਆ। ਕੁਛ ਮਾਲ ਉਧਰ ਵੀ ਬੱਝਾ ਆ ਤੇ ਪਾਉਣੀਆਂ ਅੱਜ ਚਾਰ ਹੀ ਆ, ਗਾਵਾਂ ਉਸ ਤਰ੍ਹਾਂ ਵੱਧ ਵੀ ਹੈਗੀਆਂ। ਜੇ ਕਿਸੇ ਵੀਰ ਕੋਈ ਆਵੇ ਇੱਥੇ, ਇਹਨਾਂ ਚੋਂ ਨਹੀਂ ਕੋਈ ਸੂਤਰ ਆਉਂਦੀ, ਹੋਰ ਵੀ ਗਾਵਾਂ ਲਾਗੇ ਜਿਹੜੀਆਂ ਬੱਝੀਆਂ ਵਾ, ਆਣ ਕੇ ਇੱਥੇ ਚੰਗੀ ਤਰ੍ਹਾਂ ਵੇਖ ਚਾਖ ਕੇ ਖੜੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਦਾ ਯਾਰ।
ਚਲੋ ਵਧੀਆ ਚਾਹੀਦਾ ਜੀ। ਤੇ ਵੇਖ ਗਿਆ ਮਾਲ ਉਦਣ ਵਾਲਾ ਫਿਰ?
ਆਹ ਮਾਲ ਵੇਖੀ ਗਿਆ ਇਹ ਮਾਲ ਤੇ ਨਾ ਅਸਲ 'ਚ ਬੇਨਤੀ ਹੈ ਇੱਕ ਵੀਰਾਂ ਨੂੰ ਕਰਨੀ ਆ ਵੀ ਡੰਗਰ ਲਿਆ ਕਰੋ ਮੇਰੇ ਵੀਰ, ਇੱਥੇ ਆਣ ਕੇ ਤਸੱਲੀ ਕਰਿਆ ਕਰੋ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚੋਇਆ ਕਰੋ।
ਹਾਂਜੀ ਹਾਂਜੀ।
ਪਰ ਜਿਹੜੀ ਪੈਸੇ ਕਹਿੰਦੇ ਨਾ ਵੀ ਉੱਥੋਂ ਗੱਡੀ ਵਾਲੇ ਦੇ ਹੱਥ ਭੇਜ ਦਿੰਦੇ ਆ, ਉਹ ਸਾਡੇ ਵਾਸਤੇ ਮੁਸ਼ਕਲ ਹੋ ਜਾਂਦੀ ਹੈ।
ਹਾਂ, ਅੱਛਾ।
ਮੰਨ ਲਓ ਅਸੀਂ ਕਿਹੜਾ ਬੰਦਾ ਵਾ ਜਿਹੜਾ ਮੰਨ ਲਓ ਕੋਈ ਹਜ਼ਾਰ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਰੁਪਈਆ ਲੈ ਕੇ ਨਫਾ, ਇੱਕ ਬੰਦਾ ਵੀ ਨਾਲ ਆਪਣਾ ਘੱਲੇ, ਉਹ ਵੀ ਦੂਰ, ਉਹ ਔਖਾ ਹੋ ਜਾਂਦਾ ਜੇ ਕੰਮ।
ਹੂੰ। ਹਾਂਜੀ। ਇਹ
ਮਾਲ ਸਾਰਾ ਹੀ ਵਿਕਿਆ ਇਸ ਹਿਸਾਬ ਨਾਲ ਇੱਕ ਨਾ, ਪਰ ਇਹ ਗੱਲ ਤੋਂ ਕੋਈ ਵੀਰ ਕਹਿ ਦਿੰਦੇ ਜੇ ਹਾਂ ਜੇ ਕਿਸੇ ਨੂੰ ਬਹੁਤੀ ਬੇਇਤਬਾਰੀ ਆ, ਮੰਨ ਲਓ ਉੱਥੇ ਡੰਗਰ ਜਿਹੜਾ ਬੰਦਾ ਸਾਨੂੰ ਪੈਸੇ ਪਾ ਦਿੰਦਾ ਨਾ ਇੱਥੇ ਥਣਾਂ ਦੀ, ਅਸੀਂ ਹਰ ਇੱਕ ਬੰਦੇ ਨੂੰ ਆਉਂਦੇ ਆ ਵੀ ਜੇ ਥਣ ਵੱਧ ਘੱਟ ਨਿਕਲਿਆ ਹੋਵੇ ਤੁਹਾਡੀ ਵੀਡੀਓ ਦੇ ਵਿੱਚ ਇਹ ਬੰਦਾ ਸੁਣ ਲੇ ਗੱਲ ਵੀ ਥਣ ਵੱਧ ਘੱਟ ਨਿਕਲਿਆ ਜਾਂ ਗਲਤ ਨਿਕਲਿਆ ਵਾ, ਤੇ ਅਸੀਂ ਡੰਗਰ ਵੀ ਵਾਪਸ ਲੈਣ ਨੂੰ ਤਿਆਰ ਆ।
ਹਾਂਜੀ ਹਾਂਜੀ। ਬਾਕੀ ਇਹ ਆ ਨਾ, ਹੁਣ ਜਿੰਨੇ ਪਸ਼ੂ ਲੈਣਾ ਵਾ ਟਾਈਮ ਤੇ ਕੱਢਣਾ ਹੀ ਪੈਣਾ ਵਾ।
ਹਾਂਜੀ, ਟਾਈਮ ਕੱਢੇ ਬਹੁਤੀ ਜਿਹਨੇ ਜਿਹਦੇ ਕੋਲ ਟਾਈਮ ਨਹੀਂ ਹੈਗਾ, ਮੰਨ ਲਓ ਜਿਹਦੇ ਕੋਲ ਟਾਈਮ ਨਹੀਂ ਹੈਗਾ, ਸਾਡਾ ਉੱਥੇ ਗੱਡੀ ਵਾਲਾ ਖਲੋਤਾ ਵਾ ਨਾ, ਉਹਨੇ ਪੈਸੇ ਪਾਏ ਆ, ਉਸੇ ਵੇਲੇ ਬੱਚਾ ਲਾਵੇ, ਥਣ ਪਾਸ ਕਰ ਲਿਆ ਆਪਣੇ।
ਹੁਣ ਜੇ ਆਪਾਂ ਮੰਨ ਲਓ ਪੰਜਾਹ ਸੱਠ ਸੱਤਰ ਹਜ਼ਾਰ ਖਰਚਣ ਦੇ ਆ। ਹਾਂਜੀ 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 ਹਾਂਜੀ
ਜੇ ਹੁਣ ਮੰਨ ਲਓ ਅਸੀਂ ਕਹਿੰਦੇ ਆ ਵੀ ਆਹ ਗਾਈ ਵੀਡੀਓ 'ਚ ਵੱਡੀ ਦਿਖਣ ਡਈ ਹੈ, ਛੋਟੀ ਦਿਖਣ ਡਈ, ਇਹ ਤੇ ਗੱਲ ਹੁੰਦੀ ਨਹੀਂ, ਇਹ ਹਰ ਇੱਕ ਨੂੰ ਪਤਾ ਵਾ ਵੀ ਆਹ ਜਿੱਡਾ ਜਿਸ ਤਰ੍ਹਾਂ ਡੰਗਰ ਦਿਖਣ ਡਿਆ ਉਸ ਤਰ੍ਹਾਂ ਦਾ ਹੀ ਹੈਗਾ।
ਹਾਂਜੀ
ਹਾਂਜੀ,
ਹਾਂਜੀ ਹਾਂਜੀ। ਨਹੀਂ, ਜੇ ਇੰਨੀਆਂ ਚੀਜ਼ਾਂ ਜਿੰਨੇ ਵੀ ਵੇਖਣੀਆਂ, ਉਹ ਆਪਣਾ ਇੱਥੇ ਸਗੋਂ ਆ ਕੇ ਚੰਗੀ ਤਰ੍ਹਾਂ ਵੇਖ ਕੇ ਆਉਣਾ ਆਉਣਾ
ਨਾਲੇ ਜਿੰਨੇ ਪੈਸੇ ਖਰਚਣੇ ਉਹਨੂੰ ਤੇ ਆਉਣਾ ਹੀ ਪੈਣਾ, ਉਹ ਆਵੇ ਤੇ ਸਗੋਂ ਚੰਗਾ ਵਾ, ਸਾਨੂੰ ਸਾਡੀ ਵੀ ਟੈਨਸ਼ਨ ਖਤਮ ਹੋ ਜਾਂਦੀ।
ਆਉਣਾ ਚਾਹੀਦਾ ਵਾ, ਜ਼ਰੂਰੀ ਆ।
ਜਿਹੜਾ ਨਹੀਂ ਆਉਂਦਾ ਉਹ ਸਾਡੇ ਤੇ ਇਤਬਾਰ ਕਰੂਗਾ, ਠੀਕ, ਜਿਹੜਾ ਸਾਡੇ ਤੇ ਇਤਬਾਰ ਕਰੂਗਾ ਉਹਦੇ ਨਾਲ ਅਸੀਂ ਵੀ ਕੱਲ ਨੂੰ ਕੋਈ ਗੱਲ ਹੁੰਦੀ ਤੇ ਕੰਪਰੋਮਾਈਜ਼ ਕਰਾਂਗੇ।
ਹਾਂਜੀ ਹਾਂਜੀ। ਹੂੰ ਹੂੰ। ਕਿਉਂਕਿ ਕਾਫੀ ਵਪਾਰੀਆਂ ਨਾਲ ਜਿਹੜੀ ਇਹ ਗੱਲ ਪਹਿਲਾਂ ਵੀ ਹੋਈ ਆ, ਕਈ ਲੋਕ ਫਿਰ
ਹਾਂਜੀ, ਮਾਲ ਵਿਕ ਜਾਂਦਾ ਬਸ, ਲੋਕੀ ਇਹੋ ਇਸੇ ਗੱਲ ਤੋਂ ਉਖੜ ਜਾਂਦੇ ਆ ਵੀ ਨਹੀਂ ਯਾਰ ਇਦਾਂ ਨਹੀਂ ਆਹ ਕਰਨਾ।
ਕਿਉਂਕਿ ਕਈ ਵਾਰੀ ਨਾ ਕਈ ਲੋਕ ਫਿਰ ਖਰਾਬ ਕਰਦੇ ਆ ਜਾਂ ਪੈਸੇ ਦਿੰਦੇ ਨਹੀਂ ਆ ਜਾਂ ਗੱਡੀਆਂ ਲਵਾ ਲੈਂਦੇ ਆ, ਜਾਂ ਫਿਰ ਡਰਦੇ ਵਪਾਰੀ ਵੀ, ਤੇ ਉਹ ਵੀ ਫਿਰ ਕਹਿੰਦੇ ਆ ਕਿ ਜਾਂ ਤੇ ਇੱਥੇ ਆ ਕੇ ਲੈ ਜਾ।
ਬਿਲਕੁਲ ਬਿਲਕੁਲ, ਔਖਾ ਹੋ ਜਾਂਦਾ ਇਹ ਕੰਮ। ਨਹੀਂ ਵੇਖੋ, ਡਰ ਡਰ ਤੇ ਉਹ ਬੰਦੇ ਨੂੰ ਹੁੰਦਾ ਵਾ ਵੀ ਜਿਹੜੇ ਬੰਦੇ ਨੇ ਕੰਮ ਗਲਤ ਕਰਨਾ। ਹਾਂਜੀ, ਅਸੀਂ ਕੰਮ ਨਹੀਂ ਕੋਈ ਗਲਤ ਕਰਦੇ, ਸਾਨੂੰ ਡਰ ਨਹੀਂ ਕੋਈ ਹੈਗਾ, ਮਾਲ ਅਸੀਂ ਭੇਜ ਦਾਂਗੇ, ਪਰ ਸਾਡਾ ਬੰਦਾ ਡਰਾਈਵਰ ਹੀ ਆਖਦੇ ਵੀ ਮੇਰੇ ਕੋਲ ਪੈਸੇ ਰਾਹ 'ਚ ਖੋਏ ਗਏ, ਅਸੀਂ ਕਿੱਥੋਂ ਪੈਸੇ ਲਾਂਗੇ, ਇਹ ਦੱਸੋ ਤੁਸੀਂ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ?
ਚਲੋ ਕਈ ਗੱਲ ਮੁੱਕ ਦੀ ਗੱਲ ਇਹੀ ਆ ਵੀ ਸਭ ਤੋਂ ਪਹਿਲਾਂ ਤਾਂ ਕੋਈ ਵੀਰ ਇੱਥੇ ਸਗੋਂ ਆਵੇ, ਵੇਖੇ ਤੇ ਫਿਰ ਆਪਣੀ ਆਪਣੀ ਪੇਮੈਂਟ ਕਰੇ ਤੇ ਫਿਰ ਖੜੇ।
ਤਸੱਲੀ ਕਰੇ ਆਪਣੀ, ਹਾਂ ਨਾਲੇ ਤਸੱਲੀ ਹੋ ਜਾਂਦੀ ਆ।
ਨਹੀਂ ਕਿਸੇ ਨੇ ਆਉਣਾ ਤੇ ਉਹ ਆਪਣੀ ਪੇਮੈਂਟ ਪਾ ਦੇ ਤੇ ਪਸ਼ੂ ਮੰਗਾ ਲੇ।
ਹਾਂਜੀ, ਫੇਰ ਖੜੇ ਪੇਮੈਂਟ ਅਕਾਊਂਟ 'ਚ ਪਾ ਦੇ। ਵੇਖੋ ਅਸੀਂ ਵੀ ਤੇ ਸਾਡਾ ਵੀ ਧੰਨ ਜਿਹੜਾ ਨਾ, ਜੇ ਸਾਨੂੰ ਕੋਈ ਆਂਦਾ ਵਾ ਵੀ ਡੰਗਰ ਘਰ ਘੱਲ ਦੋ, ਅਸੀਂ ਵੀ ਤੇ ਫੇਰ ਕਿਸੇ ਦੇ ਘਰ ਇਦਾਂ ਹੀ ਘੱਲਦੇ ਆ ਨਾ, ਜੇ ਅਸੀਂ ਵੀ ਤੇ ਲੋਕਾਂ ਤੇ ਯਕੀਨ ਹੀ ਕਰਦੇ ਆ ਨਾ।
ਹਾਂਜੀ ਹਾਂਜੀ
ਹਾਂਜੀ ਹਾਂਜੀ,
ਹਾਂਜੀ ਹਾਂਜੀ। ਤੇ ਤੇ ਨਾਂ ਫਿਰ ਦੱਸ ਦਿਓ ਇੱਕ ਵਾਰੀ ਆਪਣਾ।
ਨਾ ਵੀਰ ਜੀ ਗੁਰਬਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ ਹਾਂਜੀ,
ਫੋਨ ਨੰਬਰ ਹੈਗਾ ਬਾਹਠ ਅੱਠ ਚੁਤਾਲੀ ਤਿਰਾਸੀ ਦੋ ਤਰਾਨਵੇਂ, ਬਾਹਠ ਅੱਠ ਚੁਤਾਲੀ ਤੇ ਤਿਰਾਸੀ ਦੋ ਤਰਾਨਵੇਂ। WhatsApp ਇਸੇ ਨੰਬਰ ਤੇ ਚੱਲਦਾ ਹੈ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਇੱਕ ਬੇਨਤੀ ਹੋਰ ਵੀ ਆ ਵੀ ਕਿਸੇ ਜਿੰਨੇ ਵੀ ਵੀਰ ਨੇ ਸਾਈ ਪਾਉਣੀ, ਉਹ ਸਾਈ ਪਾਉਣ ਤੋਂ ਪਹਿਲਾਂ ਹੀ ਪੁੱਛ ਲਏ ਵੀ ਪੇਮੈਂਟ ਕਰਨੀ ਕਿੱਦਾਂ ਕਿੱਦਾਂ ਕਰਨੀ ਆ।
ਹਾਂਜੀ ਹਾਂਜੀ। ਪੇਮੈਂਟ ਕਿੱਦਾਂ ਕਰਨੀ ਆ, ਉਹ ਮੁੜ ਕੇ ਸਾਈ ਪਾ ਕੇ ਸਲਾਹ ਕਰਦੇ ਆ ਬਾਅਦ ਚ।
ਸਾਈ ਪਾ ਕੇ ਤੇ
ਮੁੜ ਕੇ ਸਾਈ ਪਾ ਕੇ ਵੀ ਕਈ ਜਣੇ ਪੇਮੈਂਟ ਦੀ ਤੇ ਗੱਲ ਕਰੋ, ਸਾਈ ਪਾ ਕੇ ਕਈ ਜਣੇ ਕਹਿੰਦਾ ਯਾਰ ਤੁਹਾਨੂੰ ਸ਼ਾਮਾਂ ਨੂੰ ਭਾਜੀ ਪੈਸੇ ਪਾ ਦਿੰਦੇ।
ਹੂੰ
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਪਾ ਦਿਓ, ਸ਼ਾਮਾਂ ਨੂੰ ਪਾ ਦਿਓ ਜਾਂ ਸਵੇਰੇ ਪਾ ਦਿਓ।
ਹੂੰ ਹਾਂਜੀ
ਜਦੋਂ ਡੰਗਰ ਵੇਚ ਹੀ ਗਿਆ ਤੇ ਸਾਨੂੰ ਉੱਥੇ ਜੂੰ ਚੌਂ ਘੰਟਿਆਂ ਨਾਲ ਕੀ ਫਰਕ ਪੈ ਜਾਂਦਾ?
ਹੂੰ ਹਾਂਜੀ ਹਾਂਜੀ
ਜਦੋਂ ਦੂੰ ਚੌਂ ਘੰਟਿਆਂ ਨੂੰ ਫੋਨ ਲਾਈਦਾ ਵਾ, ਅੱਗੋਂ ਫੋਨ ਬਿਜੀ ਜਾਂ ਕੱਟਤਾ ਜਾਂ ਸਵਿਚ ਆਫ ਕਰਤਾ, ਫਾਇਦਾ ਨਹੀਂ ਨਾ ਕੋਈ ਹੈਗਾ।
ਹੂੰ ਹਾਂਜੀ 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 ਹੂੰ
ਜਾਂ ਬਾਅਦ ਚ ਕਹਿ ਦੇਣਗੇ ਸਾਡੇ ਘਰ ਦੇ ਨਹੀਂ ਮੰਨਣ ਡਿਆ, ਉਹ ਵੀਡੀਓ 'ਚ ਹੋਰ ਆ ਗਾਈ, ਇੱਥੇ ਆਣ ਕੇ ਹੋਰ ਨਿਕਲਣੀ ਆ।
ਹੂੰ
ਉਹ ਨਾ ਮੇਰੇ ਵੀਰ ਕੰਮ ਕਰਿਆ ਕਰੋ, ਸਾਡੇ ਵੱਲ ਵੀ ਵੇਖਿਆ ਕਰੋ, ਅਸੀਂ ਇੰਨੇ ਇੰਨੇ ਪੈਸੇ ਲਾ ਕੇ ਮਾਲ ਬੰਨਿਆ ਹੁੰਦਾ। ਹਾਂਜੀ, ਇਹ ਬੇਨਤੀ ਆ।
ਹਾਂਜੀ ਹਾਂਜੀ, ਕਿਉਂਕਿ ਇਹ ਵੀ ਕਾਫੀ ਆਉਂਦੀ ਵਾ ਕਈ ਵੀਰਾਂ ਦੀ ਕਿ ਅਸੀਂ ਜਿਹੜਾ ਵਾ ਸਾਈ ਪਾਈ ਆ ਤੇ ਸਾਨੂੰ ਘੱਲਣ ਨਹੀਂ ਦੇ।
ਹਾਂ ਇਹ
ਪਹਿਲਾਂ ਹੀ ਆਪਣੀ ਗੱਲ ਕਰ ਲਓ ਵੀ ਅਸੀਂ ਪੇਮੈਂਟ ਇੱਥੇ ਲੈਣੀ ਆ ਜਾਂ ਕਿਸ ਤਰ੍ਹਾਂ ਦੇਣੀ ਆ ਜਾਂ ਕੀ ਆ।
ਹਾਂ ਉਹ ਕੰਮ ਅਸੀਂ ਵੀ ਨਹੀਂ ਕਰਨਾ ਮੁੜ ਕੇ, ਸਿੱਧੀ ਜਿਹੜੀ ਗੱਲ ਆ।
ਹੂੰ ਹਾਂਜੀ ਹਾਂਜੀ ਹੂੰ ਹੂੰ ਹੂੰ
ਜਦੋਂ ਪੇਮੈਂਟ ਵਾਲੀ ਤਾਂ ਅਸੀਂ ਗੱਲ ਹੀ ਨਿਬੇੜਦੀ ਵੀ ਜੇ ਕਿਸੇ ਨੇ ਪੇਮੈਂਟ ਪਾਉਣੀ ਹੈ ਖਾਤੇ 'ਚ ਤਾਂ ਅਸੀਂ ਮਾਲ ਭੇਜ ਦਾਂਗੇ, ਜੇ ਕਿਸੇ ਨੇ ਨਹੀਂ ਪਾਉਣੀ ਉਹ ਇੱਥੇ ਆਣ ਕੇ ਚੋਲੇ, ਠੀਕ ਹੈ, ਆਪਣੀ ਤਸੱਲੀ ਕਰ ਲੇ।
ਹਾਂਜੀ, ਆਪਣੀ ਤਸੱਲੀ ਕਰੇ ਹਨਾ।
ਹਾਂ, ਜਿਹਦੇ ਘਰ ਜਾ ਕੇ ਡੰਗਰ ਗਲਤ ਲੱਗੇ ਜਾਂ ਗਲਤ ਨਿਕਲੇ, ਗੱਡੀ ਵਾਲਾ ਸਾਡਾ ਖਿਲਾਰ ਲੇ, ਜੇ ਗਾਈ ਦਾ ਮਹੀਂ ਦਾ ਥਣ ਘੱਟ ਵੱਧ ਨਿਕਲੇ ਜਾਂ ਜਾਪੇ ਵੀ ਇਹਦਾ ਥਣ ਘੱਟ ਆ ਜਾਂ ਡੰਗਰ ਬਿਮਾਰ ਆ, ਫਿਰ ਸਾ ਤੁਹਾਡੀ ਵੀਡੀਓ ਦੇ ਵਿੱਚ ਅਸੀਂ ਗੱਲ ਕਹਿੰਦੇ, ਫਿਰ ਸਾਡਾ ਮਾਲ ਵਾਪਸ ਆ ਜੇ।
ਹੂੰ ਹਾਂਜੀ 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 ਹਾਂਜੀ,
ਜਿੰਨਾ ਚਿਰ ਅਸੀਂ ਪੈਸੇ ਨਹੀਂ ਉੱਥੇ ਪਹੁੰਚਦੇ, ਉਹਨਾਂ ਚਿਰ ਸਾਡਾ ਡੰਗਰ ਨਾ ਤੋਰੇ ਤੇ ਗੱਡੀ ਵਾਲਾ ਨਾ ਤੋਰੇ।
ਗੱਡੀ ਵਾਲਾ ਉਹਨਾਂ ਤੋਰੇ ਹਨਾ।
ਹੋਰ ਦੱਸੋ ਕੀ ਕਹਿੰਦੇ?
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਆ ਗੱਬਨ ਤੋਂ ਹੀ ਕਰੀਏ ਆਪਾਂ। ਚੰਗੀ ਤਿਆਰ ਹੋਈ ਆ, ਤਿਆਰੀ ਜੀ ਆ ਬਸ, ਇਹਨੂੰ ਛੇਤੀ ਸੂ ਪੈਣਾ, ਭਾਵੇਂ ਅੱਜ ਸੂਪੇ ਤੇ ਭਾਵੇਂ ਦੋ ਦਿਨ ਲੈ ਜੇ,
ਨਹੀਂ ਨਹੀਂ ਯਾਰ ਵੀਡੀਓ ਸੂਪਾ ਨਹੀਂ ਵੱਛੀ ਵਾਲੀ।
ਸੂ ਹੀ ਪੈਣਾ ਵਾ ਵੈਸੇ ਤੇ ਤਿਆਰੀ 'ਚ ਹੀ ਆ ਪੂਰੀ।
ਹਾਂਜੀ,
ਤੇ ਥਾਣੇ ਤੇ ਦੇਖ ਸਕਦੇ ਆਪਾਂ ਲਾਗੇ ਤੋਂ
ਇਧਰ ਵੇਖੋ ਵੱਛੀ, ਇਹ ਹੁਣ ਇਹ ਵੇਖਿਓ ਥਣਾ ਚ ਆ ਜਾਣੀ।
ਮਿਲ ਕੇ ਮੈਨੂੰ ਵੀ ਚੰਗੀ ਲੱਗੀ ਆ।
ਇਧਰ ਵੇਖੋ, ਇਧਰ ਵੇਖੋ, ਗੱਬਨ ਨੂੰ ਜੋਈ ਜਾਓ।
ਠੀਕ ਹੈ ਜੀ,
ਇਧਰ ਵੇਖੋ, ਆਈ ਬਹੁਤ ਜ਼ਿਆਦਾ ਚੰਗੀ ਲੱਗੀ ਇਹਨੂੰ ਹਰ
ਠੀਕ ਜੀ। ਖੋਲੋ ਫਿਰ, ਤੋਰ ਦਈਏ ਕਰੀ ਨੂੰ।
ਕੋਲ।
ਕਿੰਨੇ ਕੁ ਦੁੱਧ ਵਾਲੀ ਉਤਰਾ ਹੈ?
ਦੁੱਧ ਹਰਪ੍ਰੀਤ ਜੀ ਉਹ ਕਹਿੰਦੇ ਵੀ ਅਸੀਂ ਸਤਾਈ ਅਠਾਈ ਕਿਲੋ ਚੋਇਆ ਵਾ ਇਹਦਾ, ਅਸੀਂ ਕਹਿੰਦੇ ਚਲੋ ਪੰਜੀ ਦੇਈ ਜਾਵੇ ਬੜਾ ਵਾ।
ਅੱਛਾ, ਠੀਕ ਹੈ ਜੀ।
ਕਰੋ ਚ ਵੱਛੀ, ਇਹਨੂੰ ਗਰਮੀ ਗੁਰਮੀ ਦੀ ਪਰਵਾਹ ਕੋਈ ਨਹੀਂ।
ਹੈਗੀ ਜਰਸੀ ਕਰੋਸ ਆ।
ਹਾਂਜੀ,
ਬਾਕੀ ਕੱਦ ਕਾਠ ਬੇਲ ਵੀ ਚੰਗੀ, ਥੱਲਿਆਂ ਬੜੀ ਤਿਆਰ ਹੋਈ ਆ, ਹਲੇ ਗੱਭਣ ਆ। ਸਾਰੇ ਵੱਟ ਜਿਹੜੇ ਕੱਢ ਗਈ ਆ। ਬਾਕੀ ਜੇ ਕੋਈ ਨਿੱਕੀ ਹੈਗਾ ਵੀ ਇਹਦੇ ਸੁੰਦਿਆਂ ਤੱਕ ਇਹਨੇ ਉਹ ਵੀ ਭਰ ਜਾਣਾ।
ਕਰ ਲਿਆ
ਪੂਰੀ ਫਸੀ ਆ ਥੱਲਿਓਂ। ਤੇ ਕਿੰਨਾ ਕੁ ਫਿਰ ਮੁੱਲ ਰੱਖਦੀ ਹੈ ਵੀਰ ਜੀ ਇਹਦਾ ਆਪਾਂ?
ਹਰਪ੍ਰੀਤ ਜੀ। ਮੁੱਲ ਤੇ ਇਹੋ ਜਿਹੀਆਂ ਵੱਛੀਆਂ ਦਾ ਪਝੱਤਰ ਅੱਸੀ ਲੋਕੀ ਤੁਹਾਨੂੰ ਪਤਾ ਕਰਦੇ ਆ, ਪਰ ਆਪਾਂ ਉਹ ਨਹੀਂ ਕੰਮ ਕਰਨਾ, ਨਾ ਆਪਣੀ ਆਦਤ ਹੀ ਆ ਕਹਿਣ ਨਾਲੋਂ ਵੀ ਉਹ ਬੰਦਾ ਇਸ ਤਰ੍ਹਾਂ ਕਰਦਾ।
ਹਾਂਜੀ,
ਆਪਾਂ ਆਪਣੇ ਹਿਸਾਬ ਨਾਲ ਚੱਲਣਾ। ਆਪਾਂ ਵੱਛੀ ਪੈਂਹਠ ਹਜ਼ਾਰ ਦੀ ਹਰਪ੍ਰੀਤ ਜੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਇਹੋ ਜਿਹੀ ਵੱਛੀ ਨਹੀਂ ਮਿਲਦੀ, ਵੇਖ ਲਓ ਉਦਾਂ, ਜੇ ਮਿਲ ਜੇ ਤੇ ਫਿਰ ਦੱਸੋ।
ਠੀਕ ਹੈ ਜੀ।
ਇੱਧਰ ਵੇਖੋ ਕੀ ਬਣੀ ਜਾਂਦੀ ਆ ਵੱਛੀ।
ਠੀਕ ਹੈ। ਤੇ ਹੁਣ ਆ ਜਿਹੜੀ ਸੂਈ ਸਵਾਈ ਆ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੋ ਹਜ਼ਾਰ ਰੁਪਏ ਜੀ, ਇਹ ਵੀ ਵੱਛੀ ਪੰਜੀ ਛੱਬੀ ਕਿਲੋ ਵਾਲੀ ਹੈ ਜੀ।
ਤੇ ਹੁਣ ਕਿੰਨਾ ਮੌਕੇ ਤੇ ਤਿਆਰ ਆ?
ਹੁਣ ਬੋਲਾ ਹੀ ਹੈ ਜੇ, ਪਰਸੋਂ ਹੀ ਸੂਈ ਹਜ਼ਾਰ ਰੁਪਏ ਜੀ, ਕੋਈ ਬਾਰਾਂ ਤੇਰਾਂ ਕਿਲੋ ਹੋਊਗਾ, ਪੰਦਰਾਂ ਕਿਲੋ ਦੇ ਲਾਗੇ ਬੰਨੇ ਬੋਲਾ ਹੋਊਗਾ।
ਅੱਛਾ, ਠੀਕ ਆ।
ਹਾਂਜੀ।
ਚਲੋ ਤੋਰੋ ਇੱਕ ਵਾਰੀ ਇਹਨੂੰ।
ਹੋਰ ਓਏ
ਬਾਕੀ ਅੱਜ ਮੀਂਹ ਵੀ ਕਾਫੀ ਪੈ ਗਿਆ ਵਾ ਤੇ ਸਵੇਰੋ ਸਵੇਰ ਦਾ ਵੀ ਟਾਈਮ ਆ, ਤੇ ਬਾਕੀ ਉਹਦੇ ਕਰਕੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ।
ਬੜਾ ਮੰਦਾ ਹਾਲ ਜੀ।
ਗਾੜੀ ਵੀ ਨਿਰੀ ਤੂੜੀ ਪਈ ਆ, ਪੱਠੇ ਪੁੱਠੇ ਪਏ ਨਹੀਂ ਆ ਕੋਈ, ਤੇ ਟਾਈਮ ਹੀ ਅਜੇ ਸਵੇਰੋ ਸਵੇਰ ਦਾ ਹੀ ਆ।
ਹੌਲੀ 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 ਗੋਦੀ ਨਾ ਨਾ ਮਾਰੀ ਨਾ। ਉਹ ਕਿਉਂਕਿ ਯਾਰ ਕੱਟੀ ਉਹ ਗਲਾਸ ਨੂੰ ਫੜਨੀ ਪਰਾਂ।
ਅਜੇ ਭਲਾ ਵੀ ਹਵਾਨੇ ਤੇ ਹੈਗੀਆਂ ਵਾ ਇਹਦੇ। ਤੇ ਬਾਕੀ ਥਣ ਵੀ ਬੜਾ ਪਿਆਰਾ ਗੁਲਾਬੀ ਰੰਗ ਦਾ ਥਣ ਹੈ ਜਿਹੜਾ ਇਹਦਾ, ਤੇ ਕੱਦ ਕਾਠ ਪੱਖੋਂ ਵੀ ਜਵਾਨ ਆ।
ਵੱਛੀ ਸਾਰੀ ਬੜੀ ਚੰਗੀ ਹਰਪ੍ਰੀਤ ਜੀ।
ਤੇ ਮੁੱਲ ਫਿਰ ਇਹਦਾ ਵੀ ਜੀ?
ਮੁੱਲ ਹਰਪ੍ਰੀਤ ਜੀ ਪੈਂਹਠ ਆ, ਬਾਹਰ ਚੋਂ ਦੋ ਸੌ ਛੋਟ ਬਸ।
ਅੱਛਾ, ਬਾਹਠ ਹਜ਼ਾਰ ਚ ਛੋਟ ਹੀ ਆ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਜਿਹੜੀ ਗਾਂ ਵਾ,
ਇਹਦੇ ਮਗਰ ਵੱਛਾ ਜੀ, ਇਹਦੇ ਮਗਰ ਵੱਛੀ ਬਹੁਤ ਚੰਗੀ ਹੈ ਜੀ।
ਇਹਦੇ ਮਗਰ ਵੱਛੀ ਬੜੀ ਕਮਾਲ ਦੀ ਆ ਕਾਫੀ।
ਹਾਂਜੀ, ਇਹੋ ਗਾਈ ਦੀ ਗੱਲ ਕਰਨਾ ਹੈ, ਇਹੋ ਵਿਕੀ ਜਿਹੜੀ ਗੱਲ ਹੋਈ ਪੇਮੈਂਟ ਤੋਂ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਵਾ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਜੀ ਇਹ ਵੀ ਪਰਸੋਂ ਦੀ ਸੂਈ ਹੈ ਜੀ।
ਹਾਂਜੀ।
ਇਹਦੇ ਕੋਲ ਮੇਰੇ ਬੋਲਾ ਇੰਨਾ ਕੀ ਹੋਊਗਾ ਜੀ, ਬਾਰਾਂ ਤੇਰਾਂ ਕਿਲੋ ਹੋਊਗਾ ਬੋਲਾ ਇਹਦੇ ਕੋਲ ਵੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਹ ਤੋਂ ਪਲੱਸ ਹੀ ਚੱਲਣ ਵਾਲੀ ਹੈ ਵੱਛੀ ਜੀ, ਬਹੁਤ ਸਫਾਈਆਂ ਕਰਾਈਆਂ ਵਾਲੀ ਆ।
ਠੀਕ ਆ। ਬਾਕੀ ਇਹ ਆ ਵੀ ਜੇ ਤਾਜ਼ੀਆਂ ਸੂਈਆਂ ਵਾ, ਅਜੇ ਦੁੱਧੋਂ ਵਧਣੀਆਂ ਵਾ।
ਹਾਂਜੀ ਹਾਂਜੀ, ਤਾਜ਼ੀਆਂ ਜੀ। ਬੋਲੇ ਬੰਨ ਗਏ ਤੇ ਕੋਈ ਲੈ ਜੇ, ਨਹੀਂ ਬੰਨ ਗਏ ਤੇ ਨਾ ਖੜੇ। ਸਾਡੇ ਕੋਲ ਵੀਡੀਓ ਆ ਤਰੀਕ ਦੀਆਂ ਫੋਨ ਦੇ ਵਿੱਚ।
ਠੀਕ ਆ।
ਹਾਂਜੀ।
ਤੇ ਤੋਰੀਏ ਫਿਰ ਇਹਨਾਂ ਨੂੰ।
ਤੋਰੀਆਂ।
ਕੱਦ ਕਾਠ ਪੱਖੋਂ ਪੂਰੀਆਂ ਜਵਾਨ ਆ। ਬਾਕੀ ਥਣ ਵੀ ਚੰਗਾ ਲੱਗਾ, ਅਜੇ ਤਾਜ਼ੀਆਂ ਸੂਈਆਂ ਬਿਲਕੁਲ ਹੀ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਹਰਪ੍ਰੀਤ ਜੀ ਪੈਂਹਠ ਹਜ਼ਾਰ ਆ, ਬਾਹਰ ਚੋਂ ਦੋ ਸੌ ਛੋੜ ਹੋ ਜੂਗੀ ਜੀ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆਹ ਜਿਹੜੀ ਗਾਂ ਆ ਗਈ ਆਪਣੇ ਕੋਲ, ਇਹ ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਹਰਪ੍ਰੀਤ ਜੀ ਇਹਦੇ ਕੋਲ ਨਾ ਵੀਹ ਕਿਲੋ ਸੀ, ਇਹਦੀ ਵੱਛੀ ਉਹਨਾਂ ਰੱਖ ਲਈ ਆ।
ਹਾਂਜੀ।
ਇਹਨੇ ਬਹੁਤ ਜ਼ਿਆਦੀ ਔਲ ਕੀਤੀ, ਮਤਲਬ ਦੋ ਤਿੰਨ ਦਿਨ ਤੁਹਾਡੇ ਕੋਲ, ਤੇ ਇਹ ਆਣ ਕੇ ਰਹਿ ਗਈ ਸੀ ਉਸ ਦਿਨ ਪੰਦਰਾਂ ਕਿਲੋ ਦੇ।
ਅੱਛਾ,
ਹੁਣ ਵੀ ਇੰਨਾ ਕੁ ਦੁੱਧ ਪੰਦਰਾਂ ਸੋਲਾਂ ਕਿਲੋ ਹੈਗਾ ਇਹਦੇ ਕੋਲ ਤਿਆਰ ਆ। ਏਦਾਂ ਹੀ ਚੋਣੀ, ਕੋਈ ਵੰਗਾ ਨਹੀਂ, ਕੋਈ ਭਾੜਾ ਨਹੀਂ, ਏਦਾਂ ਬਹਿ ਕੇ ਚੋਣੀ ਬੱਚਾ।
ਠੀਕ ਹੈ। ਤੋਰੋ ਫਿਰ ਇਹਨੂੰ।
ਵੱਛੀ ਨੀ ਉਹਨਾਂ ਦਿੱਤੀ ਨਾਲ। ਬੱਚਾ ਭਾਵੇਂ ਜਿਹੜੇ ਮਰਜ਼ੀ ਡੰਗਰ ਦਾ ਛੱਡ ਲਓ, ਪਰ ਆਪਾਂ ਬੱਚਾ ਲਾਉਂਦੇ ਨਹੀਂ, ਤੁਹਾਨੂੰ ਪਤਾ ਹੀ ਹੈ।
ਠੀਕ ਹੈ। ਹਾਂਜੀ ਹਾਂਜੀ।
ਸੂਈ ਤਾਜ਼ੀ ਆ, ਸੂਈ ਵੀਹਾਂ ਤੋਂ ਮਹੀਨੇ ਦੇ ਵਿੱਚ ਹੋਊਗੀ।
ਹਟ ਓਏ।
ਪੰਦਰਾਂ ਸੋਲਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਮੁੱਲ ਰੁਪਏ ਜੀ ਜਿੰਨਾ ਮਰਜ਼ੀ ਕਰੀਏ, ਇਹ ਵੱਛੀ ਬਤਾਲੀ ਹਜ਼ਾਰ ਦੀ ਜੈਸ ਔਰ ਨੋ, ਸਿਰਫ ਦੋ ਸੌ ਰੁਪਇਆ ਛੋਟ ਹੋਣੀ, ਜਿਹਨੇ ਦੋ ਸੌ ਛੋਟ ਕਰਾਉਣੀ ਉਹ ਫੋਨ ਲਾ।
ਅੱਛਾ, ਬਤਾਲੀ ਆ। ਠੀਕ ਹੈ ਜੀ, ਠੀਕ ਆ।
ਬਤਾਲੀ ਦੀ ਦੇਣੀ ਆ ਬਸ। ਹਾਂਜੀ, ਠੀਕ ਹੈ ਵੀਰ ਜੀ, ਧੰਨਵਾਦ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਬਾਕੀ ਮਾਲ ਆਪਣੇ ਕੋਲ ਹੋਰ ਵੀ ਹੈਗਾ ਵਾ, ਪਰ ਇਹ ਨਵਾਇਆ ਨੂੰ ਨਹੀਂ ਗਿਆ ਮੀਂਹ ਕਰਕੇ, ਬੱਤੀ ਹੁਣੇ ਆਈ ਆ।
ਹਾਂਜੀ,
ਇਸ ਤਰ੍ਹਾਂ ਦਿਖਾ ਦੋ, ਗਾਈਆਂ ਅੰਦਰ ਵੀ ਵੱਜੀਆਂ, ਉੱਧਰ ਵੀ ਹੈਗੀਆਂ ਪਰ।
ਮਾਲ ਜਿਹੜਾ ਹੋਰ ਕਾਫੀ ਆ, ਤੇ ਬਾਕੀ ਚਲੋ ਜਿੰਨੀ ਕੁ ਤਿਆਰੀ ਕੀਤੀ ਗਈ ਫਿਰ ਓਨਾ ਕੁ ਮਾਲ ਪਾਤਾ ਵਾ।
ਹਾਂਜੀ।
ਤੇ ਬਾਕੀ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਆਓ।